ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਭਾਈ ਭਾਨੇ, ਜੇਠੇ ਬਿਧੀ ਚੰਦ ਅਤੇ ਪੈਂਦੇ ਖਾਂ ਨਾਲ ਸ਼ਿਕਾਰ ਖੇਡਦੇ ਹੋਏ ਜਦੋਂ ਬਡਾਲੀ ਪਿੰਡ ਆਪਣੇ ਜਨਮ ਸਥਾਨ ਤੇ ਪੁੱਜੇ ਤਾਂ ਸਾਰੇ ਗੁਰਸਿੱਖਾਂ ਨੇ ਗੁਰੂ ਜੀ ਦੇ ਜਨਮ ਅਸਥਾਨ ਦੇ ਦਰਸ਼ਨ ਕਰਕੇ ਨਮਸਕਾਰਾਂ ਕੀਤੀਆਂ ਅਤੇ ਬੈਠ ਕੇ ਗੁਰੂ ਜੀ ਦੀ ਬਾਲ ਅਵਸਥਾ ਦੀਆਂ ਪਿਆਰ ਭਰੀਆਂ ਗੱਲਾਂ ਕੀਤੀਆਂ। ਜਦ ਸਵਾ ਪਹਿਰ ਦਿਨ ਰਹਿ ਗਿਆ ਤਾਂ ਗੁਰੂ ਜੀ ਨੇ ਛੇਹਰਟੇ ਖੂਹ ਉੱਤੇ ਆਣ ਕੇ ਇਸ਼ਨਾਨ ਕੀਤਾ ਅਤੇ ਬਸਤਰ ਸ਼ਸਤਰ ਪਹਿਨ ਕੇ ਤਿਆਰ ਬਰ ਤਿਆਰ ਹੋ ਗਏ। ਇਤਨੇ ਨੂੰ ਇੱਕ ਕਿਸਾਨ ਨੇ ਆਣ ਕੇ ਦੱਸਿਆ, ਮਹਾਰਾਜ ਜੀ, ਇੱਕ ਬੜਾ ਵੱਡਾ ਸੂਰ ਇੱਥੇ ਨਿੱਤ ਖੇਤੀਆਂ ਉਜਾੜਦਾ ਰਹਿੰਦਾ ਹੈ, ਆਪ ਉਸ ਦਾ ਸ਼ਿਕਾਰ ਕਰੋ। ਕਿਸਾਨ ਦੀ ਗੱਲ ਸੁਣ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਯੋਧਿਆਂ ਨੂੰ ਨਾਲ ਲੈ ਕੇ ਉਸ ਕਿਸਾਨ ਦੇ ਨਾਲ ਤੁਰ ਪਏ ਅਤੇ ਸੂਰ ਨੂੰ ਇੱਕ ਝਾੜੀ ਵਿੱਚ ਬੈਠਾ ਜਾ ਵੇਖਿਆ। ਆਦਮੀਆਂ ਦਾ ਰੌਲਾ ਸੁਣ ਕੇ ਸੂਰ ਭਬਕ ਮਾਰ ਕੇ ਬਾਹਰ ਨੂੰ ਉੱਠ ਕੇ ਭੱਜਿਆ। ਤਦ ਗੁਰੂ ਜੀ ਨੇ ਪੈਂਦੇ ਖਾਂ ਨੂੰ ਲਲਕਾਰ ਕੇ ਆਖਿਆ ਕਿ ਇਹ ਸੂਰ ਹੁਣ ਜਾਵੇ ਨਾ। ਪੈਂਦੇ ਖਾਂ ਨੇ ਸੂਰ ਦੇ ਮਗਰ ਆਪਣਾ ਘੋੜਾ ਭਜਾ ਕੇ ਉਸ ਨੂੰ ਗੋਲੀ ਮਾਰ ਕੇ ਫੱਟੜ ਕਰ ਦਿੱਤਾ। ਸੂਰ ਨੇ ਫੱਟੜ ਹੋ ਕੇ ਪੈਂਦੇ ਖਾਂ ਦੇ ਘੋੜੇ ਨੂੰ ਆਪਣੇ ਦੰਦਾਂ ਅਤੇ ਹੁੱਡਾਂ ਨਾਲ ਜ਼ਖਮੀ ਕਰ ਦਿੱਤਾ। ਉੱਥੋਂ ਸੂਰ ਗੁਰੂ ਜੀ ਵੱਲ ਦੌੜ ਕੇ ਆਇਆ। ਜਦ ਉਹ ਘੋੜੇ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਉਸ ਨੂੰ ਭਾਰੀ ਤਲਵਾਰ ਦੇ ਇੱਕੋ ਵਾਰ ਨਾਲ ਦੋ ਖੰਡ ਕਰ ਦਿੱਤਾ, ਭਾਵ ਕਿ ਉਸ ਦੇ ਦੋ ਟੋਟੇ ਕਰ ਦਿੱਤੇ। ਸੂਰ ਵਿੱਚੋਂ ਉਸ ਦੀ ਰੂਹ ਨਿਕਲ ਕੇ ਗੁਰੂ ਜੀ ਅੱਗੇ ਨਮਸਕਾਰ ਕਰਕੇ ਖੜ੍ਹੀ ਹੋ ਗਈ। ਜਦ ਭਾਈ ਭਾਨੇ ਨੇ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ, ਤਾਂ ਉਸ ਨੇ ਆਪਣਾ ਨਾਮ ਦੱਸ ਕੇ ਕਿਹਾ, ਮੈਂ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਸੀ। ਗੁਰੂ ਜੀ ਨੇ ਮੈਨੂੰ ਮਾਤਾ ਗੰਗਾ ਜੀ ਨਾਲ ਭਾਈ ਬੁੱਢਾ ਜੀ ਦੇ ਪਾਸ ਪੁੱਤਰ ਦਾ ਵਰ ਲੈਣ ਲਈ ਭੇਜਿਆ ਸੀ। ਉਸ ਸਮੇਂ ਜਦ ਬੁੱਢਾ ਜੀ ਨੇ ਸਹਿਜ ਸੁਭਾਅ ਹੀ ਬਚਨ ਕਰ ਦਿੱਤਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪਈ ਹੈ, ਤਾਂ ਮੈਨੂੰ ਬਹੁਤ ਗੁੱਸਾ ਆਇਆ। ਮੈਂ ਆਪਣੇ ਮੂੰਹ ਵਿੱਚ ਗੁਣਗੁਣ ਕਰਨ ਲੱਗਾ। ਮੇਰੀ ਵੱਲ ਵੇਖ ਕੇ ਭਾਈ ਬੁੱਢਾ ਜੀ ਬੋਲੇ ਕਿ ਤੂੰ ਕਿਉਂ ਸੂਰ ਵਾਂਗੂ ਘੁਰ-ਘੁਰ ਕਰ ਰਿਹਾ ਹੈ? ਤੂੰ ਸੂਰ ਜੂਨੀ ਪਵੇਂਗਾ। ਬਾਬਾ ਜੀ ਦਾ ਇਹ ਬਚਨ ਸੁਣ ਕੇ ਮੈਂ ਬਹੁਤ ਡਰ ਕੇ ਉਹਨਾਂ ਦੇ ਪੈਰੀਂ ਪੈ ਕੇ ਬੇਨਤੀ ਕੀਤੀ ਕਿ ਸੂਰ ਜੂਨੀ ਵਿੱਚੋਂ ਮੇਰਾ ਉਧਾਰ ਕਦੋਂ ਹੋਵੇਗਾ? ਇਸ ਪਰ ਬਾਬਾ ਜੀ ਨੇ ਨਰਮ ਹੋ ਕੇ ਕਿਹਾ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸ਼ਿਕਾਰ ਕਰਦੇ ਹੋਏ ਤੈਨੂੰ ਮਾਰਨਗੇ, ਤਦੋਂ ਤੇਰੀ ਕਲਿਆਣ ਹੋਵੇਗੀ। ਇਤਨੀ ਗੱਲ ਦੱਸ ਕੇ ਸੂਰ ਦੀ ਰੂਹ ਅਲੋਪ ਹੋ ਗਈ। ਭਾਈ ਭਾਨਾ ਅਤੇ ਹੋਰ ਸਿੱਖ ਇਹ ਵਾਰਤਾ ਸੁਣ ਕੇ ਬਹੁਤ ਹੈਰਾਨ ਹੋਏ। ਗੁਰੂ ਜੀ ਨੇ ਉੱਥੇ ਹੀ ਟੋਆ ਕੱਢ ਕੇ ਸੂਰ ਨੂੰ ਦਬਵਾ ਦਿੱਤਾ ਅਤੇ ਯਾਦਗਾਰ ਵਜੋਂ ਉੱਥੇ ਦਮਦਮਾ ਬਣਾ ਕੇ ਗੁਰੂ ਜੀ ਆਪ ਅੰਮ੍ਰਿਤਸਰ ਆ ਗਏ। ਹੁਣ ਇਸ ਅਸਥਾਨ ਤੇ ਗੁਰਦੁਆਰਾ ਬਣਿਆ ਹੋਇਆ ਹੈ, ਜੋ ਬਡਾਲੀ ਪਿੰਡ ਤੋਂ ਪੱਛਮ ਦਿਸ਼ਾ ਵੱਲ ਅੱਧ ਮੀਲ ਦੂਰ ਹੈ ਅਤੇ ਇਸ ਦਾ ਨਾਮ ਦਮਦਮਾ ਸਾਹਿਬ ਹੀ ਹੈ। ਇਸ ਤਰ੍ਹਾਂ ਹਰਗੋਬਿੰਦ ਪਾਤਸ਼ਾਹ ਜੀ ਨੇ ਸੂਰ ਜੂਨੀ ਵਿੱਚ ਪਏ ਹੋਏ ਇੱਕ ਸਿੱਖ ਦਾ ਉਧਾਰ ਕੀਤਾ। ਆਪ ਜੀ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਵਿੱਚ ਸਤਨਾਮ ਵਾਹਿਗੁਰੂ ਜੀ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।